ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਪੰਜਾਬ ਪੁਲਿਸ ਵੱਲੋਂ ਗੋਲੀਬਾਰੀ ਦੀ ਘਟਨਾਵਾਂ ਵਿੱਚ ਸ਼ਾਮਲ ਦੋ ਮੁਲਜ਼ਮ ਗ੍ਰਿਫਤਾਰ, ਇੱਕ ਪਿਸਤੌਲ ਬਰਾਮਦ। ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਨੂੰ ਅਪਰਾਧ ਮੁਕਤ ਸੂਬਾ ਬਣਾਉਣ ਦੇ ਮੱਦੇਨਜ਼ਰ ਜਾਰੀ ਮੁਹਿੰਮ ਤਹਿਤ ਪੰਜਾਬ ਪੁਲਿਸ ਨੇ ਤਰਨਤਾਰਨ ਦੇ ਵਲਟੋਹਾ ਵਿਖੇ ਇੱਕ ਸੰਖੇਪ ਮੁਕਾਬਲੇ ਤੋਂ ਬਾਅਦ ਵਿਦੇਸ਼ੀ ਮੂਲ ਦੇ ਗੈਂਗਸਟਰ ਪ੍ਰਭਦੀਪ ਸਿੰਘ ਉਰਫ ਪ੍ਰਭ ਦਸੂਵਾਲ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਜ਼ਿਲ੍ਹਾ ਤਰਨਤਾਰਨ ਵਿੱਚ ਵਾਪਰੀਆਂ ਗੋਲੀਬਾਰੀ ਦੀਆਂ ਦੋ ਵੱਖ-ਵੱਖ ਘਟਨਾਵਾਂ ਦੀ ਗੁੱਥੀ ਸੁਲਝਾ ਲਈ ਹੈ। ਇਹ ਜਾਣਕਾਰੀ ਅੱਜ ਇੱਥੇ Director General of Police Punjab D G P Gaurav Yadav ਨੇ ਦਿੱਤੀ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਫੜੇ ਗਏ ਵਿਅਕਤੀਆਂ ਦੀ ਪਛਾਣ ਕਰਨਪ੍ਰੀਤ ਸਿੰਘ ਉਰਫ ਕਰਨ, ਵਾਸੀ ਪਿੰਡ ਤੂਤ, ਅਤੇ ਗੁਰਲਾਲਜੀਤ ਸਿੰਘ ਉਰਫ ਲਾਲੀ, ਪਿੰਡ ਪੰਘਾਲਾ ਵਜੋਂ ਹੋਈ ਹੈ। ਪੁਲਿਸ ਟੀਮਾਂ ਨੇ ਮੁਲਜ਼ਮਾਂ ਨੂੰ ਕਬਜ਼ੇ 'ਚੋਂ ਇੱਕ ਬੱਤੀ ਬੋਰ ਦਾ ਪਿਸਤੌਲ, ਜਿੰਦਾ ਕਾਰਤੂਸ ਅਤੇ ਕਾਰਤੂਸ ਦੀ ਖਾਲੀ ਖੋਲ ਬਰਾਮਦ ਕਰਨ ਤੋਂ ਇਲਾਵਾ ਉਹਨਾਂ ਕੋਲੋਂ ਹੋਂਡਾ ਐਕਟਿਵਾ ਵੀ ਬਰਾਮਦ ਕੀਤੀ ਹੈ। ਜਾਣਕਾਰੀ ਅਨੁਸਾਰ ਦੋਵੇਂ ਮੁਲਜ਼ਮ ਹੈਂਡਲਰ ਪ੍ਰਭ ਦਸੂਵਾਲ ਦੇ, ਜੋ ਕਿ ਘਨਸ਼ਾਮਪੁਰੀਆ ਗਿਰੋਹ ਨਾਲ ਸੰਬੰਧ ਰੱਖਦਾ ਹੈ, ਦੇ ਨਿਰਦੇਸ਼ਾਂ ਤੇ ਜਬਰਨ ਵਸੂਲੀ ਦਾ ਰੈਕੇਟ ਚਲਾ ਰਹੇ ਸਨ ਅਤੇ ਗੋਲੀਬਾਰੀ ਦੀਆਂ ਦੋ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸਨ। ਗੋਲੀਬਾਰੀ ਦੀ ਤਾਜ਼ਾ ਘਟਨਾ ਇਸ ਸਾਲ ਇੱਕ ਜਨਵਰੀ ਨੂੰ ਪਿੰਡ ਕਰਿਆਲਾ ਦੇ ਇੱਕ ਮੈਡੀਕਲ ਸਟੋਰ ਤੇ ਵਾਪਰੀ ਸੀ ਅਤੇ ਵਲਟੋਹਾ ਵਿਖੇ ਗੋਲੀਬਾਰੀ ਦੀ ਇੱਕ ਹੋਰ ਘਟਨਾ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਵਾਪਰੀ ਸੀ, ਜਦੋਂ ਇੱਕ ਆੜ੍ਹਤੀਏ ਨੂੰ ਵੀਹ ਲੱਖ ਰੁਪਏ ਦੀ ਫਿਰੌਤੀ ਲਈ ਨਿਸ਼ਾਨਾ ਬਣਾਇਆ ਗਿਆ ਸੀ। ਉਹਨਾਂ ਦੱਸਿਆ ਕਿ ਵਲਟੋਹਾ ਖੇਤਰ 'ਚ ਘੁੰਮ ਰਹੇ ਕਥਿਤ ਦੋਸ਼ੀਆਂ ਬਾਰੇ ਖੁਫੀਆ ਸੂਚਨਾ ਤੇ ਕਾਰਵਾਈ ਕਰਦਿਆਂ ਹੋਇਆਂ S P investigation Arjan Singh, D S P investigation Rajinder Mehnas ਅਤੇ ਡੀਐਸਪੀ ਭਿੱਖੀਵਿੰਡ ਪ੍ਰੀਤਇੰਦਰ ਸਿੰਘ ਦੀ ਅਗਵਾਈ ਵਾਲੀ ਪੁਲਿਸ ਟੀਮ ਨੇ ਮੁਲਜ਼ਮਾਂ ਦਾ ਪਿੱਛਾ ਕੀਤਾ ਅਤੇ ਵਲਟੋਹਾ ਵਿਖੇ ਨਾਕੇ ਤੇ ਉਹਨਾਂ ਨੂੰ ਘੇਰ ਲਿਆ। ਉਹਨਾਂ ਕਿਹਾ ਕਿ ਦੋਵਾਂ ਮੁਲਜ਼ਮਾਂ ਨੇ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੇ ਸਵੈ ਰੱਖਿਆ ਲਈ ਪੁਲਿਸ ਨੇ ਵੀ ਜਵਾਬੀ ਗੋਲੀਬਾਰੀ ਕੀਤੀ। ਹੋਰ ਵੇਰਵੇ ਸਾਂਝੇ ਕਰਦੇ ਹੋਏ ਸੀਨੀਅਰ ਪੁਲਿਸ ਕਪਤਾਨ ਤਰਨਤਾਰਨ ਅਭਿਮਨਿਊ ਰਾਣਾ ਨੇ ਦੱਸਿਆ ਕਿ ਜਵਾਬੀ ਗੋਲੀਬਾਰੀ ਵਿੱਚ ਮੁਲਜ਼ਮ ਕਰਨਪ੍ਰੀਤ ਅਤੇ ਗੁਰਲਾਲਜੀਤ ਨੂੰ ਗੋਲੀਆਂ ਲੱਗੀਆਂ। ਉਹਨਾਂ ਦੱਸਿਆ ਕਿ ਦੋਵੇਂ ਮੁਲਜ਼ਮ ਕਰਨ ਅਤੇ ਗੁਰਲਾਲਜੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਹਨਾਂ ਦਾ ਇਲਾਜ ਲਈ ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਹਨਾਂ ਦੱਸਿਆ ਕਿ ਮੁਲਜ਼ਮ ਕਰਨਪ੍ਰੀਤ ਦਾ ਅਪਰਾਧਿਕ ਪਿਛੋਕੜ ਅਤੇ ਉਹ ਪੰਜਾਬ ਪੁਲਿਸ ਨੂੰ ਵੱਖ-ਵੱਖ ਅਧਿਕਾਰੀਆਂ ਮਾਮਲਿਆਂ ਵਿੱਚ ਲੋੜੀਂਦਾ ਸੀ। ਐਸਐਸਪੀ ਨੇ ਦੱਸਿਆ ਕਿ ਅਗਲੇਰੀ ਜਾਂਚ ਜਾਰੀ ਹੈ ਅਤੇ ਦੋਵਾਂ ਮਾਮਲਿਆਂ 'ਚ ਫਰਾਰ ਮੁਲਜ਼ਮ ਨੂੰ ਗ੍ਰਿਫਤਾਰ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਐਫ ਆਈ ਆਰ ਨੰਬਰ ਤਿੰਨ ਮਿਤੀ ਸੱਤ ਇੱਕ ਦੋ ਹਜ਼ਾਰ ਪੱਚੀ ਨੂੰ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਹਜ਼ਾਰ ਇੱਕੀ ਅਤੇ ਤਿੰਨ ਪੰਜ ਅਤੇ ਅਸਲਾ ਐਕਟ ਦੀ ਧਾਰਾ ਪੱਚੀ ਛੇ ਸੱਤ ਤਹਿਤ ਥਾਣਾ ਵਲਟੋਹਾ ਵਿਖੇ ਕੇਸ ਦਰਜ ਕੀਤਾ ਗਿਆ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ ਟੀਚਾ ਕੀਤਾ ਹੈ ਕਿ ਅ, ਪ੍ਰਦੇਸ਼ ਨੂੰ, ਸਾਡੇ ਡਿਸਟ੍ਰਿਕਟ ਨੂੰ ਗੈਂਗਸਟਰ ਮੁਕਤ ਕਰਨਾ ਹੈ ਤੇ ਜਿਹੜੀ ਐਕਸਟੋਰਸ਼ਨ ਕਾਲ ਕਰਦੇ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਤੇ ਮੁੜ ਕੇ ਕਿਸੇ ਦੀ ਅ, ਜੁਰਅਤ ਨਾ ਹੋਵੇ ਕਿ ਇਸ ਤਰੀਕੇ ਦੀ ਕੋਈ ਕਾਲ ਕਰੇ ਜਾਂ ਪਬਲਿਕ ਨੂੰ, ਪਬਲਿਕ ਦੇ ਵਿੱਚ ਡਰਾਵਾ ਪੈਦਾ ਕਰੇ। ਉਸੇ ਤਹਿਤ ਅ, ਦੋ ਵੱਖ-ਵੱਖ ਥਾਵਾਂ ਤੇ ਪ੍ਰਭ ਦਾਸੂਵਾਲ ਨਾਂ ਦਾ ਗੈਂਗਸਟਰ ਜਿਹੜਾ ਬਾਹਰ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ, ਪੈਸੇ ਡਿਮਾਂਡ ਕੀਤੀ ਸੀਗੀ ਤੇ ਮੁੜ ਕੇ ਇੱਕ ਦੋ ਦਸੰਬਰ ਦੇ ਅ, ਦੋ ਹਜ਼ਾਰ ਚੌਵੀ ਨੂੰ ਇੱਕ ਆੜ੍ਹਤੀਏ ਤੇ ਵਲਟੋਹੇ ਅ, ਅ, ਪ- ਅ, ਪਿੰਡ ਦੇ ਵਿੱਚ ਫਾਇਰਿੰਗ ਕਰਵਾਈ ਸੀਗੀ। ਉਸ ਤੋਂ ਬਾਅਦ ਮੁੜ ਕੇ ਨਵੇਂ ਸਾਲ ਤੇ ਇੱਕ ਜਨਵਰੀ ਨੂੰ ਮੈਡੀਕਲ ਸਟੋਰ ਹੈ ਘੜੀਆਲੇ, ਉੱਥੇ ਵੀ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ। ਉਸੀ ਤੇ ਕੰਮ ਕਰਦੇ ਹੋਏ ਸਾਡੀ ਸੀ ਆਈ ਏ ਦੀ ਟੀਮ ਨੇ, ਸਾਡੇ ਥਾਣੇ ਵਲਟੋਹੇ ਦੀ ਟੀਮ ਨੇ ਹਿਊਮਨ ਇੰਟ, ਟੈਕਨੀਕਲ ਇੰਟ ਤੋਂ ਇਨਫੋਰਮੇਸ਼ਨ ਡਿਵੈਲਪ ਕਰਦੇ ਹੋਏ ਅੱਜ ਸਵੇਰੇ ਅ, ਤੜਕੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜੀ ਇਹ ਫਾਇਰਿੰਗ ਹੈ, ਇਹ ਦੋ ਜਿਹੜੇ ਬੰਦੇ ਨੇ, ਕਰਨਪ੍ਰੀਤ ਸਿੰਘ ਉਰਫ ਕਰਨ, ਜਿਹੜਾ ਕਿ ਤੂਤ ਥਾਣੇ ਸਦਰ ਪੱਟੀ ਦਾ ਰਹਿਣ ਵਾਲਾ ਹੈ, ਗੁਰਲਾਲਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬੰਗਾਲਾ ਥਾਣੇ ਸਦਰ ਪੱਟੀ ਦਾ ਰਹਿਣ ਵਾਲਾ ਹੈ, ਕਿ ਇਨ ਦੋਵਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਹੈ ਤੇ ਫਿਲਹਾਲ ਜਿਹੜੇ ਨੇ ਤੂਤ ਏਰੀਆ ਦੇ ਵਿੱਚ ਘੁੰਮ ਰਹੇ ਨੇ। ਤੇ ਜੇ ਅ, ਇਹਨਾਂ ਤੇ ਟਰੈਪ ਲਾਇਆ ਸਾਡੀ ਸੀ ਆਈ ਦੀ ਟੀਮ ਨੇ, ਸਾਡੇ D S P investigation Rajinder Manhas, D S P Bhikhiwind Preetinder, S H O Valtoha C incharge C I A ਤੇ ਇਹਦੀ ਜਿਹੜੀ ਸੁਪਰ ਓਵਰਆਲ ਸੁਪਰਵਿਜ਼ਨ ਕਰ ਰਹੇ ਸੀਗੇ ਸਾਡੇ ਐਸਪੀਡੀ ਅਜੇ ਰਾਜ ਸਿੰਘ। ਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਮੁੜ ਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਜਵਾਬੀ ਅ, ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣਾ ਬਚਾਅ ਕਰਦੇ ਹੋਏ ਇਹਨਾਂ ਨੂੰ ਓਵਰਪਾਵਰ ਕਰਨ ਲਈ ਜਵਾਬੀ ਕਾਰਵਾਈ ਕਾਰਵਾਈ ਦੇ ਵਿੱਚ ਫਾਇਰ ਕੀਤਾ ਤੇ ਇਹਨਾਂ ਦੋਵਾਂ ਦੀ ਲੱਤ ਤੇ ਜਿਹੜੀ ਗੋਲੀ ਲੱਗੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਤੁਰੰਤ ਮੈਡੀਕਲ ਫਸਟ ਏਡ ਟ੍ਰੀਟਮੈਂਟ ਦੇ ਕੇ ਹਸਪ- ਅ, ਸਿਵਲ ਹਸਪਤਾਲ ਅ, ਖੇਮਕਰਨ ਭੇਜਿਆ ਗਿਆ, ਜਿੱਥੇ ਇਹਨਾਂ ਦੀ ਕੰਡੀਸ਼ਨ ਫਿਲਹਾਲ ਸਟੇਬਲ ਹੈ। ਤੇ ਇ- ਇਸ ਤੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਸਾਹਮਣੇ ਆਈ ਕਿ ਇਹ ਦੋਵੇਂ ਦੋਵਾਂ ਨੇ ਹੀ ਇਹ ਦੋਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਜਿਹੜੀ ਵਾਰਦਾਤ ਦੇ ਵਿੱਚ ਸਕੂਟੀ ਵਰਤੀ ਗਈ ਸੀਗੀ, ਉਹ ਵੀ ਬਰਾਮਦ ਹੋ ਗਈ ਹੈ। ਇੱਕ ਬੱਤੀ ਬੋਰ ਦਾ ਪਿਸਟਲ ਵੀ ਬਰਾਮਦ ਹੋਇਆ ਹੈ। ਨਾਲੇ ਇਹ ਗਿਰੋਹ ਦੇ ਜਿਹੜੇ ਹੋਰ ਮੈਂਬਰ ਹੈ, ਉਹਨਾਂ ਦੇ ਬਾਰੇ ਵੀ ਇਨਫੋਰਮੇਸ਼ਨ ਹਾਸਲ ਹੋਈ ਹੈ ਤੇ ਜਿਹੜੀ ਸਾਡੀ ਟੀਮ ਹੈ ਫਿਲਹਾਲ ਰੇਡ ਕਰ ਰਹੀ ਹੈ ਤੇ ਇਸ ਗਿਰੋਹ ਦੇ ਬਾਕੀ ਜਿਹੜੇ ਬੰਦੇ ਨੇ, ਉਹ ਵੀ ਜਲਦ ਤੋਂ ਜਲਦ ਸ਼- ਅ, ਉਮੀਦ ਹੈ ਕਿ ਅੱਜ ਹੀ ਹੋ ਜੇ ਬਲਕਿ ਅ, ਗ੍ਰਿਫਤਾਰ ਜਿਹੜੇ ਨੇ ਕੀਤੇ ਜਾਣਗੇ।
ਸਰ, ਇਹਨਾਂ ਕੋਲ ਕਿਹੜਾ ਵਾਹੀਕਲ ਸੀ ਔਰ ਕਿਹੜੇ ਕਿਹੜੇ ਹਥਿਆਰ ਸੀਗੇ ਇਹਨਾਂ ਕੋਲ?
ਸਰ, ਕਿੰਨੇ ਫਾਇਰਿੰਗ ਕੀਤੀ ਹੈ ਜੀ?
ਇਹ ਐਕਟਿਵਾ ਤੇ ਅ, ਇੱਕ ਐਕਟਿਵਾ ਤੇ ਫਾਇਰ ਕਰਨ ਅ, ਕ- ਆਏ ਸੀਗੇ। ਐਕਟਿਵਾ ਜਿਹੜੀ ਹੈ ਅ, ਗੁਰਲਾਲਜੀਤ ਦੀ ਐਕਟਿਵਾ ਸੀਗੀ ਤੇ ਹਥਿਆਰ ਇਹਨਾਂ ਕੋ ਬੱਤੀ ਬੋਰ ਦਾ ਪਿਸਟਲ ਸੀਗਾ, ਜਿਸ ਤੋਂ ਇਹਨਾਂ ਨੇ ਫਾਇਰਿੰਗ ਕੀਤੀ ਸੀ।
ਕਿੰਨੀ ਸਰ ਗੋਲੀ ਚਲਾਈ ਗਈ ਇਹਨਾਂ ਨੂੰ?
ਇਹਨਾਂ ਵੱਲੋਂ ਜਿਹੜੀ ਅ, ਪੁਲਿਸ ਤੇ ਫਾਇਰ ਕੀਤੇ ਗਏ ਤੇ ਮੁੜ ਕੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ।
ਸਰ, ਕਿੰਨੇ ਸਮੇਂ ਤੋਂ ਇਹਨਾਂ ਨਾਲ ਅਟੈਚ ਹੈਗਾ ਜੀ?
ਸਰ, ਕਿੰਨੇ?
ਇਹ ਹੁਣ ਅ, ਜਾਂਚ ਦਾ ਵਿਸ਼ਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਫਾਇਰਿੰਗ ਦਸੰਬਰ ਦੇ ਮਹੀਨੇ 'ਚ ਕੀਤੀ ਸੀਗੀ ਤੇ ਮੁੜ ਕੇ ਨਵੇਂ ਸਾਲ ਤੇ ਕੀਤੀ ਹੈ ਤੇ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਇਹ ਅ, ਵਾਰਦਾਤ ਕਰਨ ਦੇ ਅ, ਅ, ਇਰਾਦੇ 'ਚ ਸੀਗੇ। ਤੇ ਇਸ ਤੋਂ ਇੱਕ ਅ, ਵ- ਵਧੀਆ ਗੱਲ ਇਹ ਹੋਈ ਹੈ ਕਿ ਜਿਹੜੀ ਇਹਨਾਂ ਦੇ ਅ, ਜਿਹੜਾ ਨੈਟਵਰਕ ਹੈ, ਜਿਹੜਾ ਗੈਂਗ ਹੈ, ਜਿਹੜਾ ਇਹਨਾਂ ਦੇ ਕਹਿਣ ਤੇ ਇੱਦਾਂ ਦੀ ਵਾਰਦਾਤ ਕਰਦਾ ਹੈ, ਉਹਨਾਂ ਬਾਰੇ ਵੱਡੇ ਖੁਲਾਸੇ ਹੋਏ ਹੈ ਤੇ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਇਹ ਨੈਟਵਰਕ ਇਹਦਾ ਪੂਰਾ ਅ, ਜਿਹੜੀ ਹੈ ਰੀੜ੍ਹ ਦੀ ਹੱਡੀ ਇਹਨਾਂ ਦੀ ਤੋੜੀ ਜਾਏਗੀ।
ਸਰ, ਬੀਤੇ ਦਿਨਾਂ ਦੇ ਵਿੱਚ ਜਿੰਨੇ ਵੀ ਐਨਕਾਊਂਟਰ ਕੀਤੇ ਗਏ ਤਰਨਤਾਰਨ ਪੁਲਿਸ ਵੱਲੋਂ, ਸਿਰਫ ਲੱਤ ਤੇ ਹੀ ਗੋਲੀ ਵੱਜਦੀ ਰਹੀ ਹੈ।
ਵੇਖੋ ਜੀ, ਇਹ ਪੁਲਿਸ ਦੀ ਟ੍ਰੇਨਿੰਗ ਹੁੰਦੀ ਹੈ ਕਿ ਅ, ਜਿਹੜੀ ਫੋਰਸ ਹੈ ਉਹ ਪ੍ਰੋਪੋਰਸ਼ਨਲ ਯੂਜ਼ ਕਰਨੀ ਹੁੰਦੀ ਹੈ। ਇਹ ਨਹੀਂ ਕਿ ਜੇ ਇੱਕ, ਅ, ਪਹਿਲਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਘੱਟ ਤੋਂ ਘੱਟ ਫੋਰਸ ਕਰਕੇ ਬੰਦੇ ਨੂੰ ਕਾਬੂ ਕੀਤਾ ਜਾਵੇ। ਜੇ ਫਿਰ ਵੀ ਉਹ ਅ, ਪੁਲਿਸ ਵੱਲ ਫਾਇਰ ਹੁੰਦਾ ਹੈ, ਅ, ਪੁਲਿਸ ਉਨੀ ਕੁ ਫੋਰਸ ਯੂਜ਼ ਕਰਦੀ ਹੈ ਜਿੰਨੇ 'ਚ ਉਹਨੂੰ ਓਵਰਪਾਵਰ ਕੀਤਾ ਜਾ ਸਕੇ। ਜੇ ਉਹ ਫਿਰ ਵੀ ਕਾਬੂ ਨਹੀਂ ਆਉਂਦੇ, ਫਿਰ ਸਾਨੂੰ ਉਸ ਤੋਂ ਵੀ ਵੱਧ ਕੇ ਕਾਰਵਾਈ ਜਿਹੜੀ ਹੈ ਕਰਨੀ ਪੈਂਦੀ ਹੈ। ਤੇ ਇਹ ਪੁਲਿਸ ਦੀ ਬੜੀ ਬਹਾਦਰੀ ਹੈ ਕਿ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹਨਾਂ ਦੀ ਲੱਤ ਤੇ ਹੀ ਗੋਲੀ ਲੱਗ ਕੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ, ਅਦਰਵਾਈਜ਼ ਤਾਂ ਅ, ਵੱਡਾ ਨੁਕਸਾਨ ਵੀ ਹੋ ਸਕਦਾ ਸੀਗਾ।
ਕੋਈ ਮੁਲਾਜ਼ਮ ਵੀ ਕੋਈ ਇੰਜਰ ਹੋਇਆ?
ਨਹੀਂ, ਪੁਲਿਸ ਦਾ ਬਚਾਅ ਰਿਹਾ ਜੀ।